8 ਅਕਤੂਬਰ ਕਿਹੋ ਜਿਹਾ ਦਿਨ ਚੜ੍ਹਿਆ ਕਿ ਹਰ ਕੋਈ ਰੱਬ ਨੂੰ ਪੁੱਛ ਰਿਹਾ ਕਿ ਆਖਿਰ ਕਿਉਂ ਕੀਤਾ ਅਜਿਹਾ। Rajvir Jawanda ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਨੇ ਔਰ ਇਸ ਦੁਖਦ ਖਬਰ ਦੇ ਨਾਲ ਹਰ ਕੋਈ ਰੱਬ ਨੂੰ ਇੱਕੋ ਹੀ ਸਵਾਲ ਪੁੱਛ ਰਿਹਾ, ਉਹ ਬੱਚਿਆਂ ਦੇ ਨਾਲ, ਉਹ ਭੈਣ ਦੇ ਨਾਲ, ਉਹ ਘਰ ਵਾਲੀ ਦੇ ਨਾਲ ਤੇ ਉਹ ਮਾਂ ਦੇ ਨਾਲ ਅਜਿਹਾ ਕਿਉਂ ਕੀਤਾ, ਕਿਉਂ ਜਵਾਨ ਪੁੱਤ ਉਹਨਾਂ ਤੋਂ ਖੋਹ ਲਿਆ, ਕਿਉਂ ਸੋਹਣੀ ਜਿਹੀ ਮੁਸਕਰਾਹਟ, ਇੱਕ ਬੁਲੰਦ ਜਜ਼ਬਾ ਅੱਜ ਉਸ ਰੱਬ ਮੂਹਰੇ, ਉਸ ਮੌਤ ਮੂਹਰੇ ਹਾਰ ਗਿਆ। 27 ਸਤੰਬਰ ਨੂੰ ਉਹਨਾਂ ਦਾ ਸੜਕ ਹਾਦਸਾ ਹੋਇਆ ਸੀ ਤੇ ਅੱਜ ਜਿੱਥੇ ਇੱਕ ਪਰਿਵਾਰ ਦਾ ਬਹੁਤ ਵੱਡਾ ਘਾਟਾ ਪਿਆ, ਉੱਥੇ ਹੀ punjabi entertainment ਇੰਡਸਟਰੀ ਲਈ ਇੱਕ ਹੋਣਹਾਰ ਕਲਾਕਾਰ, ਬਾਕਮਾਲ ਗਾਇਕ ਚਲਾ ਗਿਆ। gurpreet ghuggi ਜੀ ਨੇ ਸੋਸ਼ਲ ਮੀਡੀਆ ਤੇ ਉਹਨਾਂ ਦੀ ਫੋਟੋ ਸਾਂਝੀ ਕੀਤੀ ਤੇ ਲਿਖਿਆ, ਮੌਤ ਕਲੈਣੀ ਜਿੱਤ ਗਈ, ਜਵੰਦਾ ਹਾਰ ਗਿਆ, ਕਿਵੇਂ ਭੁਲਾਵਾਂਗੇ ਤੈਨੂੰ ਨਿੱਕੇ ਵੀਰ। neeru bajwa ਨੇ ਲਿਖਿਆ, Heartbroken by the tragic loss of such a young and promising life, sending deepest condolences to the family and the loved ones of Rajvir Jawanda. May you find strength and peace during this unimaginable time. Gone far too soon, but never forgotten. Hostel ਵਿੱਚ ਇਕੱਠੇ ਰਿਆਜ਼ ਕਰਨ ਤੋਂ ਲੈ ਕੇ ਰੀਸੈਂਟ ਟਾਈਮਸ ਵਿੱਚ ਇੱਕ ਇਕੱਠੇ ਫਿਲਮ ਕਰਨ ਤੱਕ ਰਘਵੀਰ ਬੋਲੀ ਦੇ ਨਾਲ Rajvir Jawanda ਦਾ ਇੱਕ ਖਾਸ ਰਿਸ਼ਤਾ ਸੀ। ਕਾਲਜ ਦੀ ਫੋਟੋ ਤੋਂ ਲੈ ਕੇ ਫਿਲਮ ਸੈਟਸ ਦੀ ਫੋਟੋ ਨੂੰ ਸ਼ੇਅਰ ਕਰਦੇ ਹੋਏ ਰਘਵੀਰ ਬੋਲੀ ਨੇ ਲਿਖਿਆ, ਧੋਖਾ ਕਰ ਗਿਆ ਜਵੰਦਿਆ, ਕਿੱਥੇ ਲੱਭੀਏ ਤੈਨੂੰ ਦੱਸ। ਹੋਸਟਲ 'ਚ ਕਮਰਿਆਂ 'ਚ ਇਕੱਠੇ ਰਹੇ, ਇਕੱਠਿਆਂ ਨੇ ਹੀ ਸਟੇਜਾਂ ਲਾਈਆਂ, ਇਕੱਠਿਆਂ ਨੇ ਕਿੰਨੇ ਮੁਕਾਬਲੇ ਜਿੱਤੇ। ਜਵੰਦੇ ਦੇ ਹੋਸਟਲ 'ਚ ਹੀ ਇਹਨੇ ਮੈਨੂੰ ਆਪਣੇ ਕੋਲ ਰੱਖ ਲੈਣਾ ਤੇ ਕਹਿੰਦਾ ਕੀ ਖਾਏਂਗਾ ਪੀਏਂਗਾ, ਦੁੱਧ ਪੱਤੀ ਨਾਲ ਸਮੋਸੇ ਮੰਗਵਾਉਂਦੇ ਆ ਤੇ ਗਾਉਂਦੇ ਹੱਸਦੇ ਰਹਿੰਦੇ ਆ। ਫਿਰ ਇੰਨੀ ਮਿਹਨਤ ਕਰਕੇ ਅੱਜ ਆ ਮੁਕਾਮ ਹਾਸਲ ਕੀਤਾ ਤੇ ਰੱਬ ਨੇ ਬਹੁਤ ਗਲਤ ਕੀਤਾ, ਕਿਸੇ ਦੀ ਅਰਦਾਸ ਵੀ ਨਾ ਸੁਣੀ। ਮੈਨੂੰ ਕਹਿੰਦਾ ਸੀ ਮੈਨੂੰ ਪਤਾ ਤੇਰੇ ਯਾਰ ਸਾਰੇ ਹੀ ਆ ਇੰਡਸਟਰੀ 'ਚ, ਪਰ ਤੇਰੇ ਵਿਆਹ 'ਚ ਅਖਾੜਾ ਤਾਂ ਮੈਂ ਹੀ ਲਾਊਂ, ਫਿਰ ਜਿਹੜਾ ਮਰਜ਼ੀ ਗਾਈ ਜਾਵੇ, ਸਾਰੇ ਆਪਣੇ ਭਰਾ ਨੇ, ਪਰ ਸਟੇਜ ਮੇਰੀ ਹੋਊ। ਆਹ ਜ਼ੁਬਾਨ ਦੇ ਕੇ ਕਿੱਥੇ ਚਲਾ ਗਿਆ ਸੋਹਣਿਆ ਵੀਰਾ। ਤੇਰੇ ਵਰਗੇ ਪੁੱਤ, ਦੋਸਤ, ਭਰਾ, ਪਿਤਾ ਤੇ ਕਲਾਕਾਰ ਕਦੇ ਕਦੇ ਹੀ ਆਉਂਦੇ ਜੱਗ ਤੇ। ਹਸਮੁਖ, ਪਿਆਰਾ, ਸੁਨੱਖਾ, ਹਰ ਕਿਸੇ ਦੀ ਮਦਦ ਕਰਨ ਵਾਲਾ, ਕਿਸੇ ਨਾਲ ਕੋਈ ਵੀ ਖਾਰ ਨਾ ਰੱਖਣ ਵਾਲਾ ਸਾਡਾ ਯਾਰ ਚਲਾ ਗਿਆ। ਕਿੰਨੀਆਂ ਖੱਟੀਆਂ ਮਿੱਠੀਆਂ ਯਾਦਾਂ ਛੱਡ ਗਿਆ ਸਾਡੇ ਕੋਲ। ਬਸ ਕਹਿਣ ਨੂੰ ਕੁਝ ਨਹੀਂ ਰਿਹਾ, ਬਸ ਭਰਵਾਸਾ ਹੀ ਹੈ ਦਿਲ ਨੂੰ। ਰੱਬਾ ਜਵਾਕਾਂ ਤੇ, ਮਾਂ ਤੇ, ਘਰਵਾਲੀ ਤੇ ਤੇ ਭੈਣ ਤੇ, ਕਿਸੇ ਤੇ ਤਰਸ ਨਹੀਂ ਆਇਆ ਤੈਨੂੰ। ਚੰਗਾ ਜਵੰਦਿਆ, ਜਦ ਕਦੀ ਮਿਲੇ ਤੈਨੂੰ ਫੇਰ ਪੁੱਛਾਂਗੇ ਕਿ ਵੀ ਕਿਉਂ ਗਿਆ ਸੀ ਉਸ ਦਿਨ। ਅਲਵਿਦਾ ਸੋਹਣਿਆ ਵੀਰਾ, ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੇ ਮਾਲਕਾ। ਜਸਬੀਰ ਜੱਸੀ ਨੇ ਵੀ ਪਿਕਚਰ ਸ਼ੇਅਰ ਕੀਤੀ ਔਰ ਲਿਖਿਆ, ਹਾਏ ਓ ਮੇਰੇ ਰੱਬਾ, ਧੱਕਾ ਕਰ ਦਿੱਤਾ। ਤਜਨਦੀਪ ਨੇ ਲਿਖਿਆ, ਤੇਰੇ ਤੋਂ ਬਾਈ ਬੜਾ ਕੁਝ ਸਿੱਖਿਆ ਸੀ, ਅਜੇ ਹੋਰ ਬਹੁਤ ਕੁਝ ਸਿੱਖਣਾ ਸੀ, ਤੂੰ ਬੜੀ ਛੇਤੀ ਸਾਥ ਛੱਡ ਗਿਆ ਬਾਈ ਸਾਡਾ, ਮਹਾਰਾਜ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਪ੍ਰੀਤ ਹਰਪਾਲ ਨੇ ਲਿਖਿਆ, ਬਹੁਤ ਦੁੱਖ ਨਾਲ ਲਿਖਣਾ ਪੈ ਰਿਹਾ ਹੈ ਕਿ ਜਵੰਦਾ ਅੱਜ ਸਾਡੇ 'ਚ ਨਹੀਂ ਰਹੇ। ਬਹੁਤ ਦੁਆਵਾਂ ਕੀਤੀਆਂ ਸਭ ਨੇ, ਪਰ ਸ਼ਾਇਦ ਰੱਬ ਅੱਖਾਂ ਕੰਨ ਬੰਦ ਕਰਕੇ ਬੈਠਾ ਸੀ। ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਅੱਜ। ਪਰਮਾਤਮਾ ਚਰਨਾਂ 'ਚ ਨਿਵਾਸ ਦੇਵੇ ਵੀਰ ਨੂੰ।
ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਹਰੀਸ਼ ਵਰਮਾ ਨੇ ਲਿਖਿਆ, ਬਹੁਤ ਦੁਖੀ ਮਨ ਨਾਲ ਲਿਖ ਰਿਹਾ ਹਾਂ, ਰੈਸਟ ਇਨ ਪੀਸ ਰਾਜਵੀਰ। ਮਨਕੀਰਤ ਔਲਖ ਨੇ ਲਿਖਿਆ, ਸਾਡੇ ਵਿੱਚ ਨਹੀਂ ਰਿਹਾ ਸਾਡਾ ਬਹੁਤ ਹੀ ਅਜ਼ੀਜ਼ ਰਾਜਵੀਰ ਜਵੰਦਾ। ਅੱਜ ਦੁਨੀਆ ਤੋਂ ਇੱਕ ਅਨਮੋਲ ਹੀਰਾ ਇੱਕ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਅੱਜ ਇੱਕ ਮਾਂ ਦਾ ਪੁੱਤ, ਇੱਕ ਭੈਣ ਦਾ ਵੀਰ, ਇੱਕ ਘਰਵਾਲੀ ਦਾ ਸੁਹਾਗ, ਬੱਚਿਆਂ ਦਾ ਬਾਪ ਤੇ ਯਾਰਾਂ ਦਾ ਯਾਰ ਸਭ ਨੂੰ ਅਲਵਿਦਾ ਆਖ ਗਿਆ। ਵਾਹਿਗੁਰੂ ਜੀ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਮੈਂ ਜਿੰਨੇ ਜੋਗਾ ਹਾਂ ਜਵੰਦਾ ਪਰਿਵਾਰ ਨਾਲ ਖੜਾ ਹਾਂ। ਰਾਜਵੀਰ ਜਵੰਦਾ ਦੀ ਸੋਹਣੀ ਤਸਵੀਰ ਨੂੰ ਸ਼ੇਅਰ ਕਰਦੇ ਹੋਏ ਤਾਨਿਆ ਨੇ ਲਿਖਿਆ, ਅਸੀਂ ਇਸ ਖਬਰ ਨਾਲ ਕਿਵੇਂ ਸਮਝੌਤਾ ਕਰੀਏ, ਸਾਡੀਆਂ ਅਰਦਾਸਾਂ ਕਿਵੇਂ ਕਾਮਯਾਬ ਨਾ ਹੋਈਆਂ, ਅਜੇ ਵੀ ਸ਼ਬਦ ਨਹੀਂ ਮਿਲ ਰਹੇ, ਇਹ ਲਿਖਣਾ ਵੀ ਅਸਲੀਅਤ ਤੋਂ ਪਰੇ ਲੱਗਦਾ ਹੈ। ਰਾਜਵੀਰ ਸਿਰਫ ਇੱਕ ਕਾਬਲ ਕਲਾਕਾਰ ਨਹੀਂ ਸਨ, ਸਗੋਂ ਜ਼ਿੰਦਗੀ, ਸਕਾਰਾਤਮਕ ਊਰਜਾ ਅਤੇ ਨਿਮਰਤਾ ਨਾਲ ਭਰਪੂਰ ਰੂਹ ਸਨ। ਬਹੁਤ ਜਲਦੀ ਚਲੇ ਗਏ, ਪਰ ਤੁਹਾਡੀ ਆਵਾਜ਼, ਤੁਹਾਡੀ ਰੂਹ ਅਤੇ ਤੁਹਾਡੀ ਚੰਗਿਆਈ ਸਾਡੀਆਂ ਯਾਦਾਂ 'ਚ ਸਦਾ ਜ਼ਿੰਦਾ ਰਹੇਗੀ। ਤੁਸੀਂ ਹਮੇਸ਼ਾ ਯਾਦ ਰਹੋਗੇ। ਪਰਿਵਾਰ ਨੂੰ ਹਿੰਮਤ ਅਤੇ ਸਬਰ ਮਿਲੇ। ਹੈਪੀ ਰਾਏ ਕੋਟੀ ਨੇ ਲਿਖਿਆ, ਰੱਬਾ ਤੈਨੂੰ ਇੰਜ ਨਹੀਂ ਸੀ ਚਾਹੀਦਾ। ਰਾਜਵੀਰ ਬਈ, ਤੇਰੇ ਪਿਆਰ ਦੇ ਕਰਜ਼ੇ ਅਗਲੇ ਜਨਮ ਲਾਵਾਂਗੇ, ਪਰ ਤੂੰ ਵੀ ਧੱਕਾ ਕੀਤਾ ਯਾਰ। 27 ਸਪਟੈਂਬਰ ਉਹ ਮਨਹੂਸ ਦਿਨ ਜਿਸ ਦਿਨ ਖੁਦ ਆਪ ਰਾਜਵੀਰ ਜਵੰਦਾ ਬਾਈਕ ਚਲਾ ਕੇ ਹਿਮਾਚਲ ਪ੍ਰਦੇਸ਼ ਵਾਲੇ ਇਲਾਕੇ ਜਾ ਰਹੇ ਸੀ ਔਰ ਬੱਦੀ ਦੇ ਕੋਲ ਉਹਨਾਂ ਦਾ ਐਕਸੀਡੈਂਟ ਹੋਇਆ। ਬਹੁਤ ਹੀ ਘਾਤਕ ਐਕਸੀਡੈਂਟ। ਉਹ ਆਪਣੀ ਬਾਈਕ ਤੇ ਸੀਗੇ ਤੇ ਬਾਈਕ ਦੇ ਸਾਹਮਣੇ ਜਦ ਦੋ ਪਸ਼ੂ ਲੜਦੇ ਹੋਏ ਉਹਨਾਂ ਦੇ ਸਾਹਮਣੇ ਆਏ ਤਾਂ ਉਸ ਦੇ ਵਿਚਾਲੇ ਉਹਨਾਂ ਦਾ ਐਕਸੀਡੈਂਟ ਹੋ ਗਿਆ, ਜਿਸ ਦੇ ਕਰਕੇ ਉਹਨਾਂ ਨੂੰ ਹੈਡ ਔਰ ਸਪਾਈਨ ਇੰਜਰੀਜ਼ ਦੱਸੀ ਜਾ ਰਹੀ ਸੀ। ਸਪਾਈਨ ਇੰਜਰੀਜ਼ ਇੰਨੀ ਕੁ ਜ਼ਿਆਦਾ ਗੰਭੀਰ ਸੀ ਜਿਸ ਦੇ ਚੱਲਦੇ ਪਿਛਲੇ 12 ਦਿਨਾਂ ਤੋਂ ਉਹਨਾਂ ਨੂੰ ਵੈਂਟੀਲੇਟਰ ਤੇ ਰੱਖਿਆ ਹੋਇਆ ਸੀ। ਹਰ ਕੋਈ ਅਰਦਾਸ ਕਰ ਰਿਹਾ ਸੀ, ਹਰ ਕੋਈ ਇਹੀ ਆਖ ਰਿਹਾ ਸੀ ਕਿ ਜਿੱਥੇ ਉਹਨਾਂ ਦਾ ਸਰੀਰ ਉਹਨਾਂ ਦਾ ਸਾਥ ਦੇ ਰਿਹਾ, ਉਹਨਾਂ ਦੀ ਇਹ ਇੰਜਰੀਜ਼ ਰਿਕਵਰ ਕਰਨ ਤੇ ਮੁੜ ਤੋਂ ਉਹ ਵਾਪਸ ਇਨਸਾਨ ਸਿਹਤਮੰਦ ਹੋ ਜਾਵੇ। ਪਰ ਅਜਿਹਾ ਲੱਗ ਰਿਹਾ ਕਿ ਰੱਬ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਲੱਖਾਂ ਫੈਨਸ ਨੇ, ਲੱਖਾਂ ਚਾਹਣ ਵਾਲੇ ਨੇ, ਪਰ ਅੱਜ ਅਜਿਹਾ ਲੱਗ ਰਿਹਾ ਕਿ ਕੋਈ ਵੀ ਅਰਦਾਸ ਮੁਕੰਮਲ ਨਹੀਂ ਹੋਈ।